ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। I hope ਤੁਸੀਂ ਵੀ ਸਾਰੇ ਠੀਕ ਹੋਵੋਗੇ ਤੇ ਵਾਹਿਗੁਰੂ ਦੀ ਮਿਹਰ ਸਦਕਾ ਅਸੀਂ ਵੀ ਠੀਕ ਠਾਕ ਹਾਂ ਜੀ।
ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਗਜਰੇਲਾ। ਬਲੌਗ ਆਪਾਂ ਸ਼ੁਰੂ ਕਰ ਲਿਆ ਸੀ, ਫਿਰ ਉਸ ਤੋਂ ਬਾਅਦ ਕੋਈ ਬਾਹਰ ਆ ਗਿਆ, ਫਿਰ ਉਹਦੇ ਬੰਦ ਕਰਨਾ ਪਿਆ। ਤੇ ਹੁਣ ਆਪਾਂ ਬਾਲ ਲਈ ਸੀ ਭੱਠੀ। ਇਹਨਾਂ ਨੇ ਮੈਨੂੰ ਸੈਟਿੰਗ ਜੀ ਕਰਕੇ ਦੇਤੀ ਸੀ। ਦੁੱਧ ਆਪਾਂ ਪਾ ਕੇ, 10 ਕਿਲੋ ਦੁੱਧ ਲਿਆ ਜੀ ਆਪਾਂ, 5 ਕਿਲੋ ਗਾਜਰਾਂ। ਗਾਜਰਾਂ ਤਾਂ ਆਪਾਂ ਪੂਰੀਆਂ ਤਾਂ ਨਹੀਂ ਪਾਵਾਂਗੇ, ਪਰ ਜਿਵੇਂ ਜਿਵੇਂ ਬਣਾਵਾਂਗੇ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਤੇ 1:45 ਵੱਜ ਗਏ ਸੀ, ਇਹ ਟਾਈਮ ਦਿਖਾ ਰਹੇ ਸੀ। 1:45 ਤੋਂ ਬਾਅਦ ਇਹ ਸ਼ਾਮ ਨੂੰ ਮੈਨੂੰ ਲੱਗਦਾ 7:15 ਹੋ ਗਏ ਸੀ। ਇਹਨਾਂ ਨੇ ਗਾਜਰਾਂ ਰੱਖ ਲਈਆਂ ਸੀ। ਮੈਂ ਕੜਾਹੀ ਦੀ ਡਿਊਟੀ ਸਾਂਭੀ ਸੀ ਜੀ, ਪਹਿਲਾਂ ਮੈਂ ਸਾਂਭੀ ਅਤੇ ਫਿਰ ਮੈਨੂੰ ਫੋਨ ਆ ਗਿਆ ਸੀ ਕਿਸੇ ਦਾ। ਫਿਰ ਇਹ ਕਹਿੰਦੇ ਵੀ ਚੱਲ ਤੂੰ ਫੋਨ ਸੁਣ ਲੈ ਪਹਿਲਾਂ, ਵੀ ਇੰਨੇ ਮੈਂ ਬੈਠ ਜਾਂਦਾ, ਕਿਉਂਕਿ ਰਲ ਮਿਲ ਕੇ ਕੰਮ ਹੁੰਦਾ ਜੀ। ਫਿਰ ਇਹਨਾਂ ਨੇ ਜਾਣੀ ਡਿਊਟੀ ਮੇਰੇ ਤੋਂ ਬਾਅਦ ਅੱਧਾ ਕੁ ਘੰਟਾ ਇਹ ਬੈਠੇ ਰਹੇ। ਇੱਥੇ ਮੈਂ ਵੀਡੀਓ ਫਾਸਟ ਕਰਤੀ ਸੀ ਅਤੇ ਇਹਨਾਂ ਨੂੰ ਮੈਂ ਕਿਹਾ ਵੀ ਸੀ, ਮੈਂ ਕਿਹਾ ਵੀ ਤੁਸੀਂ ਬੋਲਿਆ ਕਰੋ ਬਲੌਗ ਦੇ ਵਿੱਚ। ਅਤੇ ਫਿਰ ਮੈਂ ਇਹਨਾਂ ਦੀਆਂ ਤੁਹਾਨੂੰ ਗੱਲਾਂ ਬਾਤਾਂ ਥੋੜ੍ਹੀ ਜਿਹੀਆਂ ਸੁਣਾਉਣੀ ਆ। ਇਹਨਾਂ ਨੇ ਕੋਸ਼ਿਸ਼ ਕੀਤੀ ਆ ਬੋਲਣ ਦੀ, ਕਹਿੰਦੇ ਮੈਂ ਪਹਿਲਾਂ ਬੋਲ ਕੇ, ਜਿੰਨੀ ਦੇਰ ਮੈਂ ਫੋਨ ਸੁਣਿਆ ਉਨੀ ਦੇਰ ਫਿਰ ਇਹਨਾਂ ਨੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰਤੀਆਂ ਸੀ। ਅਤੇ ਥੋੜ੍ਹੀ ਜਿਹੀ ਗੱਲਾਂ ਬਾਤਾਂ ਮੈਂ ਤੁਹਾਨੂੰ ਵੀ ਸੁਣਾਉਣੀ ਆ।
ਤਿਆਰ ਕਰਕੇ, ਪੈਕਿੰਗ ਕਰਕੇ ਫਿਰ ਆਪਾਂ ਕੋਰੀਅਰ ਕਰ ਦਾਂਗੇ। ਜੇ ਕਿਸੇ ਨੇ ਜਾਣਾ ਹੁੰਦਾ ਫਿਰ ਤਾਂ ਉਹਦੇ ਹੱਥ ਭੇਜ ਦਿੰਦੇ, ਪਰ ਮੈਨੂੰ ਨਹੀਂ ਲੱਗਦਾ ਵੀ ਹੁਣ ਕਿਸੇ ਨੇ ਹਜੇ ਜਾਣਾ ਹੋਊਗਾ ਉੱਧਰ ਨੂੰ। ਭੱਠੀ ਆਪਾਂ ਨੇ ਆਪਣੇ ਘਰ ਦੀ ਓ ਲੈ ਕੇ ਰੱਖੀ ਹੋਈ ਆ, ਕੜਾਹੀ ਘਰ ਦੀ ਆ। ਇਹ ਜਿਹੇ ਡਿੱਕੇ ਬੁਡਿੱਕੇ ਫਿਰ ਨਾ ਮੰਗੀ ਕਿਸੇ ਤੋਂ, ਤਰ੍ਹਾਂ ਚੀਜ਼ ਲਈ ਵੀ ਕੰਮ ਦੇ ਦਿੰਦੀ ਆ ਜੀ।
ਹਾਂਜੀ, ਇਹ ਬੈਠ ਗਏ ਸੀ ਗਾਜਰਾਂ ਕੱਦੂਕਸ਼ ਕਰਨ ਅਤੇ ਮੈਂ ਆਪਣੀ ਡਿਊਟੀ ਫੇਰ ਸਾਂਭ ਲਈ ਸੀ ਆ ਕੇ। ਵੀਡੀਓ ਮੈਂ ਫਾਸਟ ਕਰਤੀ ਸੀ ਕਿਉਂਕਿ ਜੇ ਆਪਾਂ ਜ਼ਿਆਦਾ ਹੀ ਸਲੋਅ ਚਲਾ ਦਿੰਦੇ ਹਾਂ ਫਿਰ ਵੀਡੀਓ ਲੰਮੀ ਹੋ ਜਾਂਦੀ ਆ। ਅਤੇ ਮੈਨੂੰ ਇਹ ਸੀ ਵੀ ਸਾਰੀਆਂ ਐਕਟੀਵਿਟੀਆਂ ਮੈਂ ਤੁਹਾਨੂੰ ਦਿਖਾਵਾਂ ਵੀ ਕਿੱਦਾਂ ਅਸੀਂ ਗਜਰੇਲਾ ਬਣਾਇਆ ਏ ਅਤੇ ਕਿੰਨਾ ਕੁ ਟਾਈਮ ਲੱਗਿਆ। ਟਾਈਮ ਤਾਂ ਚਲੋ ਆਪਾਂ ਤੁਹਾਨੂੰ ਦੱਸ ਹੀ ਦੇਣਾ ਏ, ਪਹਿਲਾਂ ਵੀ ਤੁਹਾਨੂੰ ਦੱਸਤਾ ਵੀ ਆਪਾਂ 1:45 ਵਜੇ ਲੱਗੇ ਸੀਗੇ। ਪਹਿਲਾਂ ਮੈਂ ਕੜਾਹੀ ਧਰ ਕੇ ਬਾਹਰ ਚਲੀ ਗਈ, ਇਹਨਾਂ ਤੋਂ ਦੁੱਧ ਨੂੰ ਉਬਾਲਾ ਆ ਗਿਆ। ਇਹਨਾਂ ਨੂੰ ਇਹ ਹੋ ਗਿਆ ਵੀ ਉਬਲ ਕੇ ਬਾਹਰ ਨਾ ਨਿਕਲ ਜੇ ਕਿਤੇ। ਫਿਰ ਇਹਨਾਂ ਨੇ ਕੜਾਹੀ ਨੂੰ ਜਾਣੀ ਭੱਠੀ ਨੂੰ ਸਲੋਅ ਕਰਤਾ ਸੀ ਅਤੇ ਬਾਹਰ ਚਲੇ ਗਏ, ਕਹਿੰਦੇ ਵੀ ਇਹ ਤਾਂ ਉਬਾਲਾ ਆ ਗਿਆ। ਇੱਕ ਵਾਰ ਤਾਂ ਜਦੋਂ ਆਪਾਂ ਧਰਦੇ ਹਾਂ ਉਦੋਂ ਉਬਾਲਾ ਆ ਹੀ ਜਾਂਦਾ ਇਹਨੂੰ, ਪਰ ਇਹਨਾਂ ਚੀਜ਼ਾਂ ਨੂੰ ਟਾਈਮ ਬਹੁਤ ਲੱਗਦਾ ਜੀ। ਪਰ ਜਦੋਂ ਬਣ ਜਾਂਦੀਆਂ ਨੇ ਫਿਰ ਬਾ ਕਮਾਲ ਬਣਦੀਆਂ ਨੇ।
ਮੁੱਲ ਦੀ ਚੀਜ਼ ਲੈ ਕੇ ਆਪਾਂ ਖਾ ਤਾਂ ਲੈਂਦੇ ਹਾਂ, ਪਰ ਉਹਨਾਂ ਦੇ ਵਿੱਚ ਆਪਾਂ ਨੂੰ ਪਤਾ ਨਹੀਂ ਵੀ ਕਿੱਦਾਂ ਬਣਾਉਂਦੇ ਆ, ਕਿੱਦਾਂ ਦੇ ਭਾਂਡੇ ਹੁੰਦੇ ਆ, ਕਿੱਦਾਂ ਦਾ ਦੁੱਧ ਹੁੰਦਾ ਏ। ਘਰ ਦੀਆਂ ਚੀਜ਼ਾਂ ਨੂੰ ਟਾਈਮ ਜ਼ਰੂਰ ਲੱਗਦਾ ਜੀ, ਪਰ ਬਹੁਤ ਟੇਸਟੀ ਹੁੰਦੀਆਂ ਨੇ। ਅਤੇ ਜਿਨ੍ਹਾਂ ਨੇ ਡੰਗਰ ਪਸ਼ੂ ਰੱਖੇ ਹੋਏ ਨੇ ਉਹਨਾਂ ਦਾ ਤਾਂ ਬਹੁਤ ਵਧੀਆ ਏ, ਕਿਉਂਕਿ ਜਦੋਂ ਮਰਜ਼ੀ ਬਣਾ ਲਓ। ਆਪਾਂ ਮੱਝਾਂ ਗਾਵਾਂ ਵੇਚ ਦਿੱਤੀਆਂ ਸੀ ਜਦੋਂ ਫਿਰ ਬੱਚੇ ਚਲੇ ਗਏ, ਉਸ ਤੋਂ ਬਾਅਦ ਕੰਮ ਕਈ ਵਾਰੀ ਨਹੀਂ ਬਣਦਾ ਆਪਾਂ ਤੋਂ। ਅਤੇ ਪਹਿਲਾਂ ਤਾਂ ਮੈਂ ਵੀ ਮੱਝਾਂ ਗਾਵਾਂ ਬਹੁਤ ਰੱਖਦੀ ਰਹੀ ਹਾਂ ਅਤੇ ਖੁਦ ਕੰਮ ਕਰਦੀ ਸੀ ਸਾਰਾ। ਪਰ ਹੌਲੀ ਹੌਲੀ ਉਮਰ ਦੇ ਲਿਹਾਜ਼ ਆਪਣਾ ਕੰਮ ਵੀ ਘੱਟ ਜਾਂਦਾ ਅਤੇ ਬਣਦਾ ਵੀ ਨਹੀਂ ਹੈ। ਹੁਣ ਹੋਰ ਕੰਮ ਬਹੁਤ ਭੱਜ ਨੱਠ ਹੋ ਜਾਂਦੀ ਹੈ ਜ਼ਿੰਦਗੀ ਦੇ, ਬਹੁਤ ਜ਼ਿਆਦਾ ਰੁਝੇਵੇਂ ਹੋ ਜਾਂਦੇ ਨੇ ਜੀ। ਪਰ ਜਿਨ੍ਹਾਂ ਨੇ ਰੱਖੇ ਹੋਏ ਨੇ ਬਹੁਤ ਵਧੀਆ ਏ। ਚਲੋ ਇਹਨਾਂ ਦਾ ਕੰਮ ਵੀ ਨਿਬੜ ਗਿਆ ਸੀ, ਗਾਜਰਾਂ ਇਹਨਾਂ ਨੇ ਕੱਦੂਕਸ਼ ਕਰਤੀਆਂ ਸੀ। ਇਹ ਲਓ ਜੀ, ਗਾਜਰਾਂ ਦੇਖੋ ਸਾਰੀਆਂ ਕੱਦੂਕਸ਼ ਕਰਤੀਆਂ ਇਹਨਾਂ ਨੇ। ਦੁੱਧ ਵੀ ਹੁਣ ਘਟਣ ਲੱਗ ਗਿਆ ਸੀ, ਉਬਾਲਾ ਦੁੱਧ ਨੂੰ ਆ ਚੁੱਕਿਆ ਸੀ। ਦਿਲ ਤਾਂ ਬਹੁਤ ਲੱਗਦਾ ਇਹਨਾਂ ਕੰਮਾਂ ਨੂੰ ਜਦੋਂ ਆਪਾਂ ਕਰਦੇ ਹਾਂ ਨਾ, ਦੋ ਜਣੇ ਹੋਣ ਬਸ। ਇਹ ਟਾਈਮ ਤੁਹਾਨੂੰ ਫੇਰ ਦਿਖਾ ਰਹੇ ਸੀ ਉੱਪਰ ਨੂੰ ਵੀ ਇੰਨਾ ਟਾਈਮ ਹੋ ਗਿਆ। ਅਤੇ ਟਾਈਮ ਤਾਂ ਫਿਰ ਇਹਨੂੰ ਲੱਗਦੇ ਜਦੋਂ ਆਪਾਂ ਕੁਛ ਕਰਨ ਬੈਠ ਜਾਂਦੇ ਹਾਂ ਨਾ। ਪਹਿਲਾਂ ਚੁੱਲ੍ਹਿਆਂ 'ਤੇ ਬੈਠਦੇ ਸੀ, ਹੁਣ
ਦੁੱਧ ਆਪਣਾ ਰਿੱਝਣ ਲੱਗ ਗਿਆ, ਘੱਟ ਵੀ ਬਹੁਤ ਗਿਆ ਹੁਣ।
ਫਾਸਟ ਹੋ ਗਿਆ ਸਮਾਂ, ਹੁਣ ਭੱਠੀਆਂ 'ਤੇ ਚੱਲਦਾ ਹੈ।
ਗਾਜਰਾਂ ਆਪਣੀਆਂ ਕੱਦੂਕਸ਼ ਹੋ ਗਈਆਂ। ਪਹਿਲਾਂ ਆਪਾਂ ਖੋਆ ਕੱਢਾਂਗੇ, ਫਿਰ ਆਪਾਂ ਗਾਜਰਾਂ ਝੱਸਾਂਗੇ।
ਭੱਠੀ ਪਹਿਲਾਂ ਬਾਹਰ ਰੱਖਣ ਲੱਗੇ ਸੀ, ਬਾਹਰ ਨਾ ਹਵਾ ਬਹੁਤ ਜ਼ਿਆਦਾ ਚੱਲਦੀ ਸੀ। ਫਿਰ ਇਹ ਕਹਿੰਦੇ ਵੀ ਚਲੋ ਆਪਾਂ ਅੰਦਰੇ ਰੱਖ ਲੈਂਦੇ
ਉਹਦੇ ਬਾਅਦ ਫੇਰ ਮਿਕਸ ਕਰਾਂਗੇ ਸਾਰਾ ਕੁਛ।
ਹਾਂਜੀ, ਫੇਰ ਮਿਕਸ ਕਰਾਂਗੇ।
ਹਾਂ, ਕਿਉਂਕਿ ਹਵਾ ਦੇ ਵਿੱਚ ਤਾਂ ਫਿਰ ਨਾ ਤਾਂ ਉਹ ਕੰਮ ਬਣਦਾ ਏ,
ਫਿਰ ਚੀਨੀ ਖੋਏ 'ਚ ਪੈ ਜਾਊਗੀ,
ਚੀਨੀ ਇਹਦੇ ਵਿੱਚ ਪਊਗੀ।
ਨਾਲ ਸਿਰ ਦੁਖਣ ਲੱਗ ਜਾਂਦਾ ਬਾਹਰ।
ਪਹਿਲਾਂ ਮਿਕਸ ਕਰਾਂਗੇ ਦੋਨਾਂ ਨੂੰ।
ਫਿਰ ਬਾਅਦ 'ਚ ਚੀਨੀ ਪਊਗੀ।
ਅੰਦਰ ਅਸੀਂ ਦਰਵਾਜ਼ੇ ਬੰਦ ਕਰ ਲਏ ਸੀ।
ਹਾਂ, ਆਪਾਂ ਐਂ ਵੀ ਤਾਂ ਕਰ ਸਕਦੇ ਹਾਂ
ਪਹਿਲਾਂ ਜਿਹਨੇ ਖੋਆ ਕੱਢ ਕੇ ਲੈ ਦੇ ਭਾਂਡੇ।
ਪਹਿਲਾਂ ਇੱਕ ਦੋ ਵਾਰ ਬਣਾਇਆ, ਉਦੋਂ ਵੀ ਮੈਂ ਅੰਦਰ ਹੀ ਰੱਖ ਲੈਂਦੀ ਹਾਂ ਭੱਠੀ ਨੂੰ।
ਵੀ ਪਹਿਲਾਂ ਉਹਨਾਂ ਨੂੰ ਝੱਸ ਲੈਂਦੇ ਹਾਂ ਅਤੇ ਫਿਰ ਉਹ ਤੋਂ ਬਾਅਦ ਦੁੱਧ ਵਿੱਚ ਪਾ ਦਿੰਦੇ ਹਾਂ।
ਉਹ ਵੈਸੇ ਕਰਨਾ ਤਾਂ ਭੱਠੀ ਦਾ ਕੰਮ ਬਾਹਰ ਹੀ ਚਾਹੀਦਾ।
ਐਵੇਂ ਮੈਂ ਤਾਂ ਇਸ ਵਾਰੀ ਨਾ ਬਰਫੀ ਜਮਾਉਣੀ ਆ ਮੈਂ
ਮੈਂ ਤੁਹਾਨੂੰ ਦੱਸਿਆ ਵੀ
ਆਹ
ਵੀ ਦੇਖਦੇ।
ਹਵਾ ਕਰਕੇ ਆਪਾਂ ਨੇ ਅੰਦਰ ਰੱਖ ਲਏ ਸੀ।
ਖੋਆ ਤਿਆਰ ਕਰਕੇ ਨਾ ਵਿੱਚ ਭਾਂਡੇ 'ਚ ਕੱਢ ਕੇ ਫਿਰ
ਹਾਂ,
ਨਾਲੇ ਬਲੌਗ ਬਣਾਉਣਾ ਸੀ, ਮੈਂ ਕਿਹਾ ਚੱਲ ਗਜਰੇਲੇ ਦਾ ਬਲੌਗ ਬਣਾ ਦਾਂਗੇ।
ਇਹਦੇ ਵਿੱਚ ਘੀ ਪਾ ਕੇ ਗਾਜਰਾਂ ਝੱਸ ਕੇ ਨਾ, ਉਹਦੇ
ਹਾਂਜੀ,
ਤੁਹਾਨੂੰ ਕਿਹਾ ਸੀ ਵੀ ਬਲੌਗ ਜ਼ਰੂਰ ਸ਼ੇਅਰ ਕਰੂੰਗੀ
ਬਾਅਦ ਫਿਰ ਚੀਨੀ ਪਾਊਗੀ,
ਫੇਰ ਚੀਨੀ ਪਾਵਾਂਗੇ।
ਤੁਹਾਡੇ ਨਾਲ ਮੈਂ।
ਫਿਰ ਐਨ ਬਰਫੀ ਜਮਣ ਦੇ ਵਾਂਗ ਤਿਆਰ ਹੋ ਜੂਗੀ।
ਜਦੋਂ ਵੀ ਕੋਈ ਰੈਸਪੀ ਆਪਾਂ ਬਣਾਵਾਂਗੇ ਤਾਂ ਸ਼ੇਅਰ ਤਾਂ ਤੁਹਾਡੇ ਨਾਲ ਕਰਿਆ ਹੀ ਕਰਾਂਗੇ, ਪਰ ਜੇ ਕਦੇ ਵੀ
ਤੇ ਜੇ ਬਰਫੀ ਜਮਾਉਣੀ ਚਾਹੇ ਵੈਸੇ ਤਾਂ ਕੌਲੀਆਂ 'ਚ ਪਾ ਕੇ ਖਾ ਲਓ।
ਤੁਹਾਨੂੰ ਫਿਰ ਬਾਅਦ 'ਚੋਂ ਤਿਆਰ ਹੋਇਆ ਵਾ ਦਿਖਾਉਂਦੇ, ਠੀਕ ਹੈ ਜੀ।
ਬੋਲਣ ਲੱਗਿਆਂ ਤੋਂ ਗਲਤੀ ਹੋਏ ਤਾਂ ਸੌਰੀ ਜੀ, ਕਿਉਂਕਿ ਨਵੇਂ ਨਵੇਂ ਲੱਗੇ ਆਪਾਂ। ਦੇਖੋ, ਖੋਆ ਆਪਣਾ ਛਿੱਟਿਆਂ 'ਤੇ ਆ ਚੁੱਕਿਆ ਸੀ। ਜਦੋਂ ਇਹ ਛਿੱਟੇ ਮਾਰਨ ਲੱਗ ਜਾਂਦਾ ਤੇ ਬਹੁਤ ਜ਼ਿਆਦਾ ਜਾਣੀ ਫਰਕ ਪੈ ਜਾਂਦਾ ਹੈ। ਤੇ ਛਿੱਟਿਆਂ ਵੇਲੇ ਫਿਰ ਭੱਠੀ ਨੂੰ ਸਲੋਅ ਕਰਨਾ ਪੈਂਦਾ, ਨਹੀਂ ਤਾਂ ਹੱਥਾਂ 'ਤੇ ਵੀ ਪੈ ਜਾਂਦੇ ਆ। ਫਿਰ ਵੀ ਪੈ ਜਾਂਦੇ ਆ ਹੱਥਾਂ 'ਤੇ ਤਾਂ ਕਈ ਵਾਰੀ।
ਦੇਖੋ ਜੀ, ਗਾਜਰਾਂ ਝੱਸ ਹੋ ਗਈਆਂ ਤੇ ਆਪਾਂ ਪਾਵਾਂਗੇ ਇਹ 'ਚ ਦੇਸੀ ਘਿਓ।
ਗਾਜਰਾਂ ਆਪਾਂ ਨੇ ਝੱਸੀਆਂ ਸੀ ਫਿਰ ਘਿਓ ਦੇ ਵਿੱਚ। ਪਹਿਲਾਂ ਆਪਾਂ ਇੱਦਾਂ ਹੀ ਝੱਸੀਆਂ, ਜਦੋਂ ਇਹਨਾਂ ਦਾ ਪਾਣੀ ਜਿਹਾ ਉਹ ਹੋ ਗਿਆ, ਸੁੱਕ ਗਿਆ, ਉਸ ਤੋਂ ਬਾਅਦ ਫਿਰ ਮੈਂ ਦੋ ਕੜਛੀਆਂ ਦੇ ਵਿੱਚ ਦੇਸੀ ਘਿਓ ਦੀਆਂ ਪਾਤੀਆਂ ਸੀ।
ਜੇ ਤਾਂ ਤੁਸੀਂ ਕੌਲੀਆਂ 'ਚ ਪਾ ਕੇ ਖਾਣਾ ਹੈ ਗਰਮ ਕਰਕੇ ਇੱਦਾਂ ਹੀ, ਫਿਰ ਤਾਂ ਦੇਸੀ ਘਿਓ ਨਾ ਪਾਇਓ, ਬਾਕੀ ਤੁਹਾਡੀ ਮਰਜ਼ੀ ਆ।
ਮੈਨੂੰ ਇਹ ਸੀ ਵੀ ਮੈਂ ਬਰਫੀ ਜਮਾਉਣੀ ਸੀ। ਪਹਿਲਾਂ ਤਾਂ ਅਸੀਂ ਬੱਚਿਆਂ ਕੋਲ ਐਵੇਂ ਡੱਬਿਆਂ 'ਚ ਬੰਦ ਕਰਕੇ ਭੇਜ ਦਿੰਦੇ ਆ, ਅਤੇ ਬੱਚੇ ਕਹਿੰਦੇ ਵੀ ਜਦੋਂ ਆਪਾਂ ਡੱਬਾ ਖੋਲ੍ਹਦੇ ਨਾ ਫਿਰ ਸਮੈਲ ਜਿਹੀ ਆਉਂਦੀ ਆ, ਡਰਾਈ ਫਰੂਟ ਆਪਾਂ ਪਾ ਦਿੰਦੇ ਹਾਂ ਨਾ ਉਹਦੇ ਵਿੱਚ।
ਅਤੇ ਮੈਨੂੰ ਇਹ ਮੈਂ ਕਿ ਬਰਫੀ ਜੰਮ ਜੂਗੀ ਵੀ ਥੋੜ੍ਹਾ ਬਹੁਤਾ ਆਪਾਂ ਦੇਸੀ ਘਿਓ ਪਾ ਲੈਂਦੇ ਹਾਂ, ਕਿਉਂਕਿ ਠੰਡ ਆ, ਠੰਡ ਵਿੱਚ ਦੇਸੀ ਘਿਓ ਤਾਂ ਵੈਸੇ ਹੀ ਜੰਮ ਜਾਂਦਾ।
ਅਤੇ ਇਸ ਵਾਰੀ ਇਹ ਸੋਚਿਆ ਸੀ ਬਰਫੀ ਜਮਾ ਕੇ ਫਿਰ ਭੇਜਾਂਗੇ ਬਾਹਰ ਨੂੰ।
ਤੇ ਫਿਰ ਤਾਂਹੀਓ ਮੈਂ ਦੋ ਕੜਛੀਆਂ ਉਹਦੀਆਂ ਪਾਤੀਆਂ।
ਹੁਣ ਆਪਾਂ ਇਹਦੇ ਵਿੱਚ ਇਹ ਵਾਲਾ ਖੋਆ ਇਹਦੇ ਵਿੱਚ ਪਾ ਦਾਂਗੇ ਛੋਟੀ ਕੜਾਹੀ ਦੇ ਵਿੱਚ।
ਖੋਆ ਪਹਿਲਾਂ ਮੈਂ ਅਲੱਗ ਕੱਢ ਲਿਆ ਸੀਗਾ। ਤੇ ਅੱਗੇ ਤਾਂ ਆਪਾਂ ਇੱਦਾਂ ਕਰਦੇ ਹਾਂ ਵੀ ਗਾਜਰਾਂ ਨੂੰ ਪ੍ਰੈਸ਼ਰ ਕੁੱਕਰ ਦੇ ਵਿੱਚ ਸੀਟੀਆਂ ਮਰਵਾ ਕੇ ਜਦੋਂ ਦੁੱਧ ਉਹ ਹੋ ਜਾਂਦਾ ਗਾੜ੍ਹਾ ਜਿਹਾ, ਮੈਂ ਉਹਦੇ ਵਿੱਚ ਹੀ ਪਾ ਦਿੰਦੀ ਹੁੰਦੀ ਹਾਂ।
ਮੈਂ ਪਾ ਕੇ ਫਿਰ ਦਿਖਾਉਣੀ ਆ ਤੁਹਾਨੂੰ।
ਪਰ ਇਸ ਵਾਰੀ ਮੈਂ ਖੋਆ ਅਲੱਗ ਕੱਢਿਆ ਅਤੇ ਗਾਜਰਾਂ ਅਲੱਗ। ਬਹੁਤ ਵਧੀਆ ਬਰਫੀ ਬਣੀ ਹੈ ਜੀ। ਮਿਹਨਤ ਤਾਂ ਦੇਖੋ ਇਹਨਾਂ ਚੀਜ਼ਾਂ ਦੇ ਵਿੱਚ ਲੱਗਦੀ ਆ। ਇਹ ਦੇਖੋ, ਇਹਦੇ ਵਿੱਚ ਪਾ ਲਏ ਸੀ। ਫਿਰ ਮੈਂ ਥੋੜ੍ਹਾ ਜਿਹਾ ਇੱਕ ਕੜਛੀ ਕੁ ਉਹਦੀ ਖੋਏ ਦੀ ਮੈਂ ਅਲੱਗ ਰੱਖ ਲਈ ਸੀ ਉਹਦੇ ਵਿੱਚ। ਮੈਂ ਕਿਹਾ ਵੀ ਗਰਮ ਗਰਮ ਖੋਆ ਖਾਣ ਨੂੰ ਬਹੁਤ ਵਧੀਆ ਲੱਗਦਾ। ਕੌਣ ਕੌਣ ਖਾਂਦਾ ਹੈ ਗਰਮ ਗਰਮ ਖੋਏ ਦੇ ਵਿੱਚ ਚੀਨੀ ਰਲਾ ਕੇ?
ਇਹ ਮੈਂ ਕਹਿੰਦਾ ਜੰਮ ਵੀ ਜਾਊਗਾ ਇਹਨੂੰ,
ਮੈਨੂੰ ਬਹੁਤ ਸਵਾਦ ਲੱਗਦਾ ਜੀ। ਅਤੇ ਘਰ ਦੀਆਂ ਬਣੀਆਂ ਹੋਈਆਂ ਚੀਜ਼ਾਂ ਦਾ ਵੈਸੇ ਹੀ ਉਹਨਾਂ ਦਾ ਟੇਸਟ ਤਾਂ ਅਲੱਗ ਹੀ ਹੁੰਦਾ ਹੈ।
ਕਿਉਂਕਿ ਜੰਮਦਾ ਉਹ ਘੱਟ ਹੁੰਦਾ ਜਿਹਦੇ 'ਚ ਗਾਜਰਾਂ ਜ਼ਿਆਦਾ ਹੋਣ, ਹੈ ਨਾ। ਉਹ ਵੀ ਤਾਂ ਗਾਜਰ ਘੱਟ ਆ, ਖੋਆ ਜ਼ਿਆਦਾ ਬਣੂਗਾ ਵੀ ਬੜਾ ਜੈਕਟ ਸਵਾਦ ਬਣੂਗਾ।
ਬਸ ਹੁਣ ਆਪਾਂ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਰਲਾ ਕੇ ਬਸ ਇਹਦੇ ਵਿੱਚ ਹੀ ਆਪਾਂ ਨੇ ਫਿਰ ਮੈਂ ਇਹਦੇ ਵਿੱਚ ਪਹਿਲਾਂ ਰਲਾਉਣ ਲੱਗੀ ਸੀ, ਫਿਰ ਮੈਂ ਵੱਡੀ ਕੜਾਹੀ ਦੇ ਵਿੱਚ ਹੀ ਪਾਇਆ ਕਿਉਂਕਿ ਉਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਂਦਾ ਹੈ। ਬਸ ਇਹਦੇ ਵਿੱਚ ਹੀ ਆਪਾਂ ਨੇ ਫਿਰ ਜਦੋਂ ਪੂਰੀ ਤਰ੍ਹਾਂ ਝੱਸ ਹੋ ਗਿਆ, ਫਿਰ ਦੇਸੀ ਖੰਡ ਪਾਤੀ ਸੀ। ਡਰਾਈ ਫਰੂਟ ਮੈਂ ਇਹਦੇ ਵਿੱਚ ਕੁਛ ਨਹੀਂ ਪਾਇਆ ਕਿਉਂਕਿ ਸਾਡੀ ਬੇਟੀ ਖਾਂਦੀ ਨਹੀਂ ਹੈਗੀ। ਉਹ ਤਾਂ ਕਹਿੰਦੀ ਸੀ ਮੰਮਾ ਇੱਦਾਂ ਹੀ ਭੇਜ ਦਿਓ ਬਸ, ਵਧੀਆ ਲੱਗਦਾ। ਉਹ ਕਹਿੰਦੀ ਆ ਵੀ ਜੇ ਡਰਾਈ ਫਰੂਟ ਪਾਉਂਦੇ ਆ ਤਾਂ ਉਹਨਾਂ ਦੀ ਸਮੈਲ ਆ ਜਾਂਦੀ ਹੈ, ਪਤਾ ਨਹੀਂ ਉਹਨੂੰ ਵਹਿਮ ਆ। ਅਤੇ ਇਸ ਵਾਰੀ ਫਿਰ ਉਹਨੂੰ ਬਰਫੀਆਂ ਜਮਾ ਕੇ ਭੇਜੂੰਗੀ। ਮੈਂ ਕਿਹਾ ਜੇ ਤੈਂ ਖਾਣਾ ਹੋਊਗਾ ਤਾਂ ਉਹਨੂੰ ਉਹ ਕੌਲੀ 'ਚ ਪਾ ਕੇ ਪਸੰਦ ਕਰਦੀ ਆ ਖਾਣਾ।
ਉਹ ਵੀ ਪਾ ਲਾ।
ਮੈਂ ਕਿਹਾ ਤੂੰ ਮਾਈਕ੍ਰੋਵੇਵ ਕਰ ਲਿਆ ਕਰੀਂ।
ਉਹਦੇ ਚੀਨੀ ਰਲਾ
ਆਪਣੇ ਖਾਣ ਜੋਗੇ ਰੱਖ ਲੈ।
ਅਤੇ ਦੇਖੋ ਜੀ ਕਿੰਨਾ ਸੋਹਣਾ ਬਣ ਗਿਆ ਸੀ।
ਗਰਮ ਜਿਹਾ ਖੋਆ ਨਹੀਂ ਖਾਂਦੇ ਹੁੰਦੇ ਤੁਸੀਂ।
ਇਸ ਵਾਰੀ ਗਾਜਰ ਆਪਾਂ ਨੇ ਘੱਟ ਰੱਖੀ ਆ।
ਫਿਰ ਇਹਦੇ ਵਿੱਚ ਕਿੰਨੀ ਗੱਲ ਪਾਉਂਗੇ?
ਇਹ 'ਚ ਬਸ ਹੁਣ ਪਹਿਲਾਂ ਇਹਨੂੰ ਰਾੜ ਦੇਣਾ ਚੰਗੀ ਤਰ੍ਹਾਂ।
ਲਓ ਜੀ, ਥਾਲਾਂ ਵਿੱਚ ਆਪਾਂ ਨੇ ਪਾ ਕੇ ਜਮਾਤਾ। ਹਨੇਰਾ ਹੋ ਗਿਆ ਸੀ ਕਾਫੀ ਆਪਾਂ ਨੂੰ। ਅਤੇ ਅੱਜ ਤਾਂ ਮੇਰੇ ਤੋਂ ਵੀਡੀਓ ਵੀ ਨਹੀਂ ਪਈ ਹੈਗੀ, ਕੋਈ ਵੀਡੀਓ ਅਪਲੋਡ ਹੀ ਨਹੀਂ ਹੋਈ ਹੈਗੀ। ਹਾਂਜੀ, ਗਜਰੇਲਾ ਆਪਣਾ ਰੈਡੀ ਹੋ ਗਿਆ ਜੀ। ਰਾਤ ਹੋ ਗਿਆ ਸੀ ਆਪਾਂ ਨੂੰ ਹਨੇਰਾ ਤੇ ਥਕਾਵਟ ਵੀ ਬਹੁਤ ਜ਼ਿਆਦਾ ਹੋ ਗਈ ਕਿਉਂਕਿ ਤੁਹਾਨੂੰ ਪਤਾ ਹੀ ਹੈ ਇਹਨੂੰ ਤਾਂ 3-4 ਘੰਟੇ ਲੱਗ ਜਾਂਦੇ ਆ ਬਣਾਉਣ ਨੂੰ। ਤੇ ਆਪਾਂ ਇਹਦੇ ਵਿੱਚੋਂ ਇੱਕ ਪੀਸ ਕੱਟ ਕੇ ਖਾ ਲਿਆ ਤੇ ਹੁਣ ਆਪਾਂ ਇਹਨਾਂ ਦੀਆਂ ਕੱਟਾਂਗੇ ਬਰਫੀਆਂ। ਮੈਂ ਸੋਚਿਆ ਸੀ ਬਰਫੀ ਵਾਲਾ ਹੀ ਬਣਾਉਣਾ ਇਸ ਵਾਰੀ ਤੇ ਵਧੀਆ ਬਣ ਗਿਆ ਹੁਣ। ਇਹ ਦੇਖੋ, ਬਸ ਹੁਣ ਆਪਾਂ ਇਹਨੂੰ ਅੱਜ ਜਾਂ ਕੱਲ੍ਹ ਨੂੰ ਕੋਰੀਅਰ ਕਰ ਦਾਂਗੇ ਤੇ ਬੱਚਿਆਂ ਕੋਲ ਪਹੁੰਚ ਜੂਗਾ ਫਿਰ। ਦੇਖੋ ਜੀ, ਆਪਾਂ ਨੇ ਕੱਟ ਕੇ ਬਰਫੀਆਂ ਇਹਦੇ ਵਿੱਚ ਇੱਦਾਂ ਰੱਖ ਲਈਆਂ ਵੀ ਇੱਕ ਦੂਜੇ ਨੂੰ ਚਿਪਕਣ ਨਾ। ਫਿਰ ਆਪਾਂ ਇਹਨੂੰ ਡੱਬਾ ਲਿਆ ਕੇ ਡੱਬੇ 'ਚ ਫਿੱਟ ਕਰ ਦਾਂਗੇ ਤੇ ਇਹ ਜਿਹੜਾ ਨਾਲ ਵਾਲਾ ਰਹਿ ਗਿਆ ਇਹਨਾਂ ਦੇ ਆਪਾਂ ਲੱਡੂ ਜਿਹੇ ਬਣਾ ਲਾਂਗੇ। ਟਫੀ ਨੂੰ ਕਾਹਲੀ ਲੱਗੀ ਪਈ ਆ ਅੰਦਰ ਆਉਣ ਦੀ।
ਇਹ ਆਪਾਂ ਨੇ ਇਕੱਲੇ ਹੀ ਭੇਜਣਾ ਕਿ ਹੋਰ ਸਮਾਨ ਵੀ ਭੇਜਣਾ?
ਸਮਾਨ ਹੋਰ ਦੇਖ ਲਾਂਗੇ।
ਨਹੀਂ ਤੇ 10 ਕਿਲੋ ਸਮਾਨ ਕਰਕੇ ਭੇਜ ਦਾਂਗੇ।
ਹਾਂ, ਉਹ ਪੁੱਛ ਲਾਂਗੇ ਬੱਚੇ ਨੂੰ ਕਿਹੜੀ ਚੀਜ਼ ਦੀ ਲੋੜ।
ਇਹਨਾਂ 'ਚ ਆਪਣੇ ਬਸ ਬਾਹਰ ਬਾਹਰ ਕਾਜੂ ਲਾਏ ਨੇ, ਡਰਾਈ ਫਰੂਟ ਤਾਂ ਨਹੀਂ ਪਾਏ ਵਿੱਚ?
ਡਰਾਈ ਫਰੂਟ ਤਾਂ ਕਹਿੰਦੀ ਪਾਉਣੇ ਨਹੀਂ ਹੈਗੇ ਮੰਮਾ, ਕੁਛ ਨਾ ਪਾਇਓ ਵਿੱਚ।
ਅੱਛਾ, ਵੀ ਉਹਨਾਂ 'ਚੋਂ ਹਮਕ ਜਿਹੀ ਆਉਣ ਲੱਗ ਜਾਂਦੀ ਹੈ ਨਾ।
ਹੂੰ। ਹਾਂ, ਉਹਨਾਂ ਚੋਂ ਕਿਉਂਕਿ ਬੰਦ ਹੋ ਕੇ ਜਾਂਦਾ ਨਾ ਜਦੋਂ ਡੱਬਿਆਂ ਦੇ ਵਿੱਚ ਕੋਰੀਅਰ ਕਰਦੇ ਆਪਾਂ, ਫਿਰ ਇਹਨਾਂ ਚੋਂ ਸਮੈਲ ਜਿਹੀ ਆਉਣ ਲੱਗ ਜਾਂਦੀ ਆ।
ਫਿਰ ਹੋਰ ਕਰਾਂਗੇ ਨਾ, ਡਰਾਈ ਫਰੂਟ ਆਪਾਂ ਲੈਦੇ ਪਾ ਦਾਂਗੇ।
ਉਹ ਇੰਨਾ ਨਹੀਂ ਉਹਨੂੰ ਡਰਾਈ ਫਰੂਟ ਦਾ ਹੈਗਾ। ਮੈਂ ਉੱਪਰ ਵੀ ਲਾ ਤੇ, ਇਹ ਵੀ ਮੈਨੂੰ ਲੱਗਦਾ ਉਤਾਰ ਕੇ ਖਾਊਗੀ ਉਹ ਤਾਂ।
ਬਸ ਫਿਰ ਆਪਾਂ ਜਿਹੜਾ ਆਪਣੇ ਨਾਲ ਬਣਾਵਾਂਗੇ, ਕੌਲੀਏ 'ਚ ਪਾਉਣਾ, ਉਹ 'ਚ ਪਾ ਲਾਂਗੇ ਰਗੜ ਕੇ।
ਉਹਦੇ ਵਿੱਚ ਪਾ ਲਾਂਗੇ। ਉਹ ਤਾਂ ਚਾਹੇ ਐਵੇਂ ਹੀ ਸਾਬਤ ਹੀ ਪਾ ਲਓ, ਚਾਹੇ ਰਗੜ ਕੇ ਪਾ ਲਓ, ਤਾਂ ਆਪਣੀ ਮਰਜ਼ੀ ਹੈ।
ਥੋੜਾ ਜਿਹਾ ਕ੍ਰਸ਼ ਕਰਕੇ ਪਾ ਲਓ।
ਹਾਂ, ਗਜਰੇਲੇ 'ਚ ਡਰਾਈ ਫਰੂਟ ਸੋਹਣੇ ਲੱਗਦੇ ਨੇ। ਟਫੀ, 1 ਮਿੰਟ ਰੁਕ ਜਾ ਪੁੱਤ। ਟਫੀ ਨੂੰ ਅੰਦਰ ਆਉਣ ਦਾ ਹੋਇਆ ਪਿਆ ਬਹੁਤ ਜ਼ਿਆਦਾ।
ਬਾਹਰ ਵਗ ਜਾਂਦੇ, ਨਾਲੇ ਬਾਹਰ ਭੱਜ ਜਾਂਦਾ।
ਧੁੱਪ ਨਿਕਲੀ ਹੋਈ ਆ ਵੀ ਬੈਠ ਜਾ ਆਰਾਮ ਨਾਲ ਬਾਹਰ।
ਉਹਨੂੰ ਐਂ ਹੁੰਦਾ ਵੀ ਪਤਾ ਨੀ ਅੰਦਰ ਕੀ ਖਾਣ ਲੱਗੇ ਪਏ ਨੇ।
ਹਾਂ।
ਫਿਰ ਆਪਣਾ
ਰਾਤ ਜਿੰਨੇ ਕਾਜੂ ਮੈਂ ਇਹਦੇ ਉੱਪਰ ਲਾਏ, ਉਹਦੇ ਨਾਲ ਮੈਂ ਕਹਿੰਦੀ ਅੱਧੇ ਉਹ ਖਾ ਗਿਆ। ਹਾਂ, ਵੀ ਮੈਨੂੰ ਦਓ ਕਾਜੂ ਪਹਿਲਾਂ।
ਉਹ ਬਦਾਮ, ਕਾਜੂ, ਸਭ ਚੀਜ਼ਾਂ ਸ਼ੌਂਕ ਨਾਲ ਖਾਂਦਾ।
ਉਹ ਬਣਿਆ ਟੇਸਟੀ ਆ।
ਨਾ, ਵਧੀਆ ਨਹੀਂ ਹੈਗਾ ਵੀ ਮਿੱਠਾ ਮੁੱਠਾ ਬਾਹਲਾ ਜ਼ਿਆਦਾ ਤੇਜ਼ ਆ।
ਨਾ, ਮਿੱਠਾ ਮੈਂ ਥੋੜਾ ਜਿਹਾ ਘੱਟੇ ਰੱਖਿਆ।
ਬਹੁਤਾ ਜ਼ਿਆਦਾ ਤੇਜ਼ ਮਿੱਠਾ ਵੀ ਨਹੀਂ ਦੇਖਿਆ ਨਾ, ਨੱਕ ਜਿਹੇ ਨੂੰ ਚੜ੍ਹਦਾ ਜਿਹੜਾ, ਉਹ ਨਹੀਂ ਵਧੀਆ ਲੱਗਦਾ।
ਖਾਇਆ ਹੀ ਨਹੀਂ ਜਾਂਦਾ। ਨਾਲੇ ਜੇ ਇਹਨੂੰ ਕੌਲੀ 'ਚ ਪਾ ਕੇ ਖਾਣਾ ਹੋਊਗਾ ਨਾ, ਮੈਂ ਕਿਹਾ ਮਾਈਕ੍ਰੋਵੇਵ ਕਰਕੇ ਨਾ, ਗਰਮ ਕਰਕੇ, ਉਹਨੂੰ ਬਰਫੀ ਨਹੀਂ ਜ਼ਿਆਦਾ ਸਵਾਦ ਲੱਗਦੀ। ਉਹ ਕੌਲੀਆਂ 'ਚ ਪਾ ਕੇ ਖਾਂਦੀ ਹੈ।
ਡੱਬੇ 'ਚ ਜਾਣਾ।
ਭੇਜਣਾ ਹੀ ਪੈਣਾ, ਕਿਉਂਕਿ ਹੁਣ ਨਾ ਮੌਸਮ ਦਾ ਵੀ ਫਰਕ ਪੈ ਗਿਆ ਆਪਣੇ।
ਗਰਮੀ।
ਦੇਖਿਆ ਤੁਹਾਨੂੰ ਕਿੰਨਾ ਫਰਕ ਪੈ ਗਿਆ?
ਨਾ, ਬਸ ਕੱਲ੍ਹ ਨੂੰ ਕਰਿਆ ਨਾ ਪੈਕ ਕਰਕੇ।
ਅੱਜ ਹੋਰ ਬਣਾਉਣਾ ਸੀਗਾ ਸਗੋਂ, ਦੁੱਧ ਸਾਰਾ ਹੀ ਖਰਾਬ ਹੋ ਗਿਆ।
ਹੋਰ 10 ਕਿਲੋ ਦੁੱਧ ਹੋ ਲਿਆ ਸੀ।
ਹੋਰ।
10 ਕਿਲੋ, 10 ਕਿਲੋ ਤੋਂ ਪਨੀਰ ਪਾਉਣਾ ਪੈ ਗਿਆ।
ਜਾਂ ਮੈਂ ਸਵੇਰੇ ਚਾਹ ਨੂੰ ਰੱਖਿਆ, ਉਹ ਤਾਂ ਸਾਰੇ ਹੀ ਐ ਹੋ ਗਏ, ਮੈਂ ਕਿਹਾ ਲੈ ਦੱਸ।
ਚੱਲ ਹੁਣ 2-4 ਦਿਨ ਪਨੀਰ ਖਾਓ ਦੱਬ ਕੇ।
ਟਫੀ, 1 ਮਿੰਟ ਰੁਕ ਜਾ ਪੁੱਤ। ਉਹਨੂੰ ਇਹਦੀ ਖੁਸ਼ਬੂ ਆ ਰਹੀ ਹੈ ਨਾ ਗਜਰੇਲੇ ਦੀ।
ਮਿੱਠਾ ਇਹਨੂੰ ਖਰਾਬ ਕਰਦਾ।
ਲਓ ਜੀ, ਬਣ ਗਿਆ ਘੈਂਟ। ਆਹ ਲਓ ਜੀ, ਇਹਦੇ ਆਪਾਂ ਵੱਟ ਲਾਂਗੇ ਲੱਡੂ, ਹਨਾ? ਇਹ ਰੱਖ ਤਾ ਨੀਚੇ, ਖਾ ਜਾ, ਪਰਾਂ ਤੇ ਭੇਜ ਦੇਵੇ।
ਹਾਂ, ਉਹਦੇ ਤੇ ਲਿਫਾਫਾ ਲਾ ਕੇ।
ਹਾਂ।
ਟੇਪ ਲਾ ਦੇ।
ਟੇਪ ਲਾ ਦੇਵੇ।
ਹਾਂ, ਦੇ ਸਕਦਾ।
ਲਓ ਜੀ, ਕਰੋ ਜੀ ਮੂੰਹ ਮਿੱਠਾ ਤੁਸੀਂ ਵੀ। ਤੇ ਜੇ ਖਾਂਦੇ ਹੁੰਦੇ ਤਾਂ ਫਿਰ ਜ਼ਰੂਰ ਮੈਨੂੰ ਲੱਗਦਾ ਟੇਸਟ ਕਰ ਲੈਂਦੇ।
ਬਹੁਤ ਸਵਾਦ ਬਣਿਆ।
ਦੱਸਿਓ ਕਿਹਨੂੰ ਕਿਹਨੂੰ ਗਜਰੇਲਾ ਚਾਹੀਦਾ। ਤੁਸੀਂ ਸਾਡੇ ਤੋਂ ਗਜਰੇਲਾ ਬਣਵਾ ਵੀ ਸਕਦੇ ਹੋ। ਤੇ ਬਾਕੀ ਬੱਚੇ ਦੱਸਣਗੇ ਹੁਣ ਜਦੋਂ ਉਹਨਾਂ ਕੋਲ ਪਹੁੰਚੂਗਾ ਵੀ ਕਿੱਦਾਂ ਦਾ ਬਣਿਆ। ਤੇ ਰਾਤ ਅਸੀਂ ਸ਼ੂਟ ਕਰ ਨਹੀਂ ਪਾਏ ਕਿਉਂਕਿ ਹਨੇਰਾ ਹੋ ਗਿਆ ਸੀ। ਬਸ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਮਿਲਦੇ ਆ ਕਿਸੇ ਹੋਰ ਬਲੌਗ ਦੇ ਵਿੱਚ। ਜਿਹਨੇ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਜੇ ਸਾਡੀ ਇਹ ਵੀਡੀਓ ਤੁਹਾਨੂੰ ਵਧੀਆ ਲੱਗਦੇ ਨੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ। ਚਲੋ ਮਿਲਦੇ ਹਾਂ ਜੀ ਫਿਰ ਕਿਸੇ ਹੋਰ ਬਲੌਗ 'ਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।